ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਸੰਗਤਾਂ ਦੇ ਮੈਸੇਜ ਆਏ ਸਨ ਕਿ ਰਾਗ ਦੇਵ ਗੰਧਾਰੀ ਦੇ ਵਿੱਚ ਇਹ ਛੱਕੇ ਆਉਂਦੇ ਨੇ ਜਦੋਂ ਸ਼ਲੋਕ ਦੀ ਸਮਾਪਤੀ ਹੁੰਦੀ ਹੈ, ਤੇ ਇਹਨਾਂ ਦਾ ਪਿੱਛੇ ਜਿਹੜੇ ਅੰਕ ਲਿਖੇ ਨੇ 2, 3, 1, ਇਹਨਾਂ ਦਾ ਉਚਾਰਨ ਕਿਵੇਂ ਕਰਨਾ ਹੈ। ਤੇ ਦੇਵ ਗੰਧਾਰੀ ਅੱਗੇ ਅੰਕ ਲਿਖਿਆ 5, ਇਸ ਦਾ ਉਚਾਰਨ ਕਿਵੇਂ ਕਰਨਾ ਹੈ। ਤੇ ਆਪਾਂ ਉਹਨਾਂ ਸੰਗਤਾਂ ਦੇ ਵਾਸਤੇ ਇਹ ਸ਼ਬਦ ਗੁਰਬਾਣੀ ਵਿੱਚੋਂ ਲਿਖ ਕੇ ਤੇ ਤੁਹਾਨੂੰ ਵੀ ਦੱਸਣੇ ਨੇ ਕਿ ਇਸ ਦਾ ਉਚਾਰਨ ਕਿਵੇਂ ਕਰਨਾ, ਤੇ ਜਿਨ੍ਹਾਂ ਸੰਗਤਾਂ ਨੇ ਪੁੱਛਿਆ ਉਹਨਾਂ ਵਾਸਤੇ ਇਹ ਵੀਡੀਓ ਬਣਾ ਰਹੇ ਆਪਾਂ, ਕਿਉਂਕਿ ਗੁਰਬਾਣੀ ਦੇ ਵਿੱਚ ਕਈ ਮਹਿੰਗੇ ਸ਼ਬਦ ਇਹੋ ਜਿਹੇ ਆਉਂਦੇ ਨੇ ਜਿਨ੍ਹਾਂ ਦਾ ਉਚਾਰਨ ਆਪਾਂ ਆਮ ਹੀ ਗਲਤ ਕਰਦੇ ਹਾਂ, ਕਿਉਂਕਿ ਸੰਥਿਆ ਤੋਂ ਬਿਨਾਂ ਆਪਾਂ ਗੁਰਬਾਣੀ ਦਾ ਸ਼ੁੱਧ ਉਚਾਰਨ ਨਹੀਂ ਕਰ ਸਕਦੇ।
ਹਾਂਜੀ।
ਪੂਰੀ ਸ਼ੁੱਧ ਗੁਰਬਾਣੀ ਤਾਂ ਗੁਰੂ ਸਾਹਿਬ ਆਪ ਜਾਣਦੇ ਨੇ, ਪਰ ਗੁਰੂ ਸਾਹਿਬ ਜੀ ਸੇਵਾ ਲੈ ਰਹੇ ਨੇ ਆਪਣੇ ਤੋਂ, ਜਿੰਨੀ ਕੁ ਗੁਰੂ ਸਾਹਿਬਾਂ ਨੇ ਆਪਾਂ ਨੂੰ ਸੋਝੀ ਬਖਸ਼ੀ ਹੈ, ਕਿਉਂਕਿ ਗੁਰਬਾਣੀ ਅਗਾਧ ਬੋਧ ਹੈ।
ਹਾਂਜੀ।
ਠੀਕ ਹੈ।
ਹਾਂਜੀ।
ਹੁਣ ਇਹ ਦੇਵ ਗੰਧਾਰੀ ਰਾਗ ਹੈ ਤੇ ਗੁਰਬਾਣੀ ਦੇ ਵਿੱਚ ਲਿਖਿਆ ਦੇਵ ਗੰਧਾਰੀ, ਅੱਗੇ ਇਸ ਤਰ੍ਹਾਂ ਪਾਜਾ ਲਿਖਿਆ ਹੋਇਆ ਹੈ, ਤੇ ਸੰਗਤਾਂ ਕਈ ਪੜ੍ਹਦੇ ਹਨ ਦੇਵ ਗੰਧਾਰੀ 5, 5 ਨਹੀਂ ਪੜ੍ਹਨਾ, ਕਿਉਂ ਮੈਂ ਗ੍ਰੰਥੀ ਸਿੰਘ ਵੀ ਸੁਣੇ, ਉਹ ਵੀ ਦੇਵ ਗੰਧਾਰੀ 5 ਇਸ ਤਰ੍ਹਾਂ ਪੜ੍ਹ ਜਾਂਦੇ। ਇਸ ਦਾ ਉਚਾਰਨ ਹੈ ਦੇਵ ਗੰਧਾਰੀ ਪੰਜਵਾ, ਦੇਵ ਗੰਧਾਰੀ ਪੰਜਵਾ, ਇਸ ਤਰ੍ਹਾਂ ਪੜ੍ਹਨਾ।
ਪੰਜਵਾ,
ਇਹ ਕਈ ਥਾਵਾਂ ਤੇ ਆਉਂਦਾ ਇਸ ਤਰ੍ਹਾਂ।
ਠੀਕ ਹੈ।
ਪਰ 530 ਅੰਗ ਤੇ ਛੱਕੇ ਅੱਗੇ ਦੂਜਾ ਪਾਇਆ, 2 ਅੰਕ ਪਾਇਆ, 530 ਅੰਗ ਤੇ ਆਉਂਦਾ।
ਹਾਂਜੀ।
ਗੁਰਬਾਣੀ ਦੇ ਵਿੱਚ।
ਹਾਂਜੀ।
ਛੱਕੇ 2, ਇਸ ਦਾ ਉਚਾਰਨ ਕਰਨਾ ਛੱਕੇ ਹਾਂ, ਤੇ ਕਈ ਸੰਗਤਾਂ ਪੜ੍ਹਦੇ ਆ ਛੱਕੇ ਦੂਜਾ, ਛੱਕੇ ਦੂਜਾ ਨਹੀਂ ਪੜ੍ਹਨਾ।
2।
ਸਮਝ ਲੱਗ ਗਈ?
ਹਾਂਜੀ।
ਕੀ ਪੜ੍ਹਨਾ?
ਛੱਕੇ 2,
ਛੱਕੇ 2, ਛੱਕੇ 2, 2 ਪੜ੍ਹਨਾ। ਇਹ ਕਿੰਨੇ ਅੰਕ ਤੇ ਆਉਂਦਾ?
530,
530 ਅੰਕ ਤੇ। ਫਿਰ ਅੱਗੇ ਆਉਂਦਾ ਹੈ 531 ਅੰਕ ਤੇ ਛੱਕੇ 3, ਇਸ ਦਾ ਉਚਾਰਨ ਕਿਵੇਂ ਕਰਨਾ ਹੈ?
ਛੱਕੇ 3,
ਛੱਕੇ 3। ਤੇ ਕਈ ਪੜ੍ਹਦੇ ਨੇ ਛੱਕੇ ਤੀਜਾ, ਛੱਕੇ ਤੀਜਾ ਗਲਤ ਉਚਾਰਨ ਹੈ, ਸ਼ੁੱਧ ਉਚਾਰਨ ਹੈ ਛੱਕੇ 3। ਕਿੰਨੇ ਅੰਗ ਤੇ ਆਉਂਦਾ?
531।
ਹਾਂ, 531 ਅੰਗ ਤੇ। ਅੱਗੇ ਆਉਂਦਾ 541 ਅੰਗ ਤੇ। ਕਿੰਨੇ ਅੰਗ ਤੇ?
541 ਅੰਗ ਤੇ।
ਹਾਂ, 541 ਅੰਗ ਤੇ ਛੱਕਾ 1। ਕੀ ਪੜਨਾ ਇਹਨੂੰ?
ਛੱਕਾ 1।
ਛੱਕਾ 1। ਤੇ ਸੰਗਤਾਂ ਕਿਵੇਂ ਪੜ੍ਹਦੀਆਂ? ਛੱਕਾ ਪਹਿਲਾ, ਛੱਕਾ ਪਹਿਲਾ ਪੜ੍ਹਦੇ ਨੇ, ਪਹਿਲਾ ਨਹੀਂ ਪੜ੍ਹਨਾ ਇਹਨੂੰ, ਛੱਕਾ 1 ਬੋਲਣਾ।
ਛੱਕਾ 1।
ਹਾਂ, ਛੱਕੇ 2, ਛੱਕੇ 3, ਛੱਕਾ 1। ਪਹਿਲਾ, ਦੂਜਾ, ਤੀਜਾ, ਚੌਥਾ ਇਹ ਨਹੀਂ ਪੜ੍ਹਨਾ। ਸਮਝ ਲੱਗੀ?
ਹਾਂਜੀ।
ਛੱਕੇ 2, ਛੱਕੇ 3, ਛੱਕਾ 1। ਛੱਕਾ ਪਹਿਲਾ ਨਹੀਂ ਪੜ੍ਹਨਾ। ਇਹ ਦੇਵ ਗੰਧਾਰੀ ਰਾਗ ਦੇ ਵਿੱਚ ਆਉਂਦਾ ਹੈ। ਜੇ ਹੋਰ ਕਿਸੇ ਰਾਗ ਦੇ ਵਿੱਚ ਛੱਕੇ ਇਸ ਤਰ੍ਹਾਂ ਆਉਂਦੇ ਨੇ ਤਾਂ ਆਪਾਂ ਉਸ ਦਾ ਉਚਾਰਨ ਵੀ ਦੱਸਾਂਗੇ, ਉਸ ਦਾ ਉਚਾਰਨ ਕਿਵੇਂ ਕਰਨਾ ਹੈ, ਕਿ ਉੱਥੇ ਵੀ ਛੱਕਾ 1 ਜਾਂ ਛੱਕੇ 3 ਜਾਂ ਛੱਕੇ 4 ਇਸ ਤਰ੍ਹਾਂ ਹੀ ਬੋਲਣੇ ਜਾਂ ਉਹਨਾਂ ਦਾ ਉਚਾਰਨ ਹੋਰ ਤਰ੍ਹਾਂ ਹੈ। ਆਪਾਂ ਉਸ ਦਾ ਵੀ ਸੰਗਤਾਂ ਨੂੰ ਜ਼ਰੂਰ ਦੱਸਾਂਗੇ, ਕਿਉਂਕਿ ਇਹ ਜਿਹੜੀ ਗੁਰਬਾਣੀ ਹੈ ਮਹਿੰਗੀ ਸ਼ਬਦ ਨੇ ਤੇ ਸੰਥਿਆ ਤੋਂ ਬਿਨਾਂ ਆਪਾਂ ਨੂੰ ਨਹੀਂ ਆ ਸਕਦਾ। ਦੇਵ ਗੰਧਾਰੀ ਰਾਗ ਹੈ, 31 ਰਾਗ ਨੇ ਗੁਰੂ ਗ੍ਰੰਥ ਸਾਹਿਬ ਦੇ।
ਹਾਂਜੀ।
ਕਿੰਨੇ ਰਾਗ ਨੇ?
31।
ਹਾਂ, 31 ਰਾਗ ਨੇ। ਤੇ 31 ਰਾਗ ਨੇ ਤੇ 22
ਵਾਰਾਂ।
ਹਾਂ, 22 ਵਾਰਾਂ ਨੇ। 22 ਵਾਰਾਂ ਤੇ 31 ਰਾਗਾਂ ਦੇ ਵਿੱਚੋਂ ਇਹ ਇੱਕ ਰਾਗ ਹੈ ਦੇਵ ਗੰਧਾਰੀ ਰਾਗ। ਦੇਵ ਗੰਧਾਰੀ ਕੀ ਬੋਲਣਾ ਇਹਨੂੰ?
ਪੰਜਵਾਂ।
ਕੀ ਬੋਲਣਾ?
ਪੰਜਵਾਂ।
ਪੰਜਵਾ। ਦੇਵ ਗੰਧਾਰੀ ਪੰਜਵਾ। ਦੇਵ ਗੰਧਾਰੀ ਪੰਜ ਨਹੀਂ ਪੜ੍ਹਨਾ। ਛੱਕੇ 2, ਛੱਕੇ 3, ਛੱਕਾ 1। ਇਹ ਅੰਗ ਵੀ ਨਾਲ ਲਿਖੇ ਹੋਏ ਨੇ, ਤੁਸੀਂ ਦਰਸ਼ਨ ਕਰ ਰਹੇ ਹੋ। ਨਾਲ ਇਹ ਜੇ ਛੱਕੇ 2 ਲਿਖਿਆ ਗੁਰਬਾਣੀ ਵਿੱਚ, ਕਿੱਥੇ ਲਿਖਿਆ? 530 ਅੰਗ ਤੇ ਤੁਸੀਂ ਜਾ ਕੇ ਦਰਸ਼ਨ ਕਰ ਸਕਦੇ ਹੋ। ਛੱਕੇ 3 ਕਿੱਥੇ ਲਿਖਿਆ? 531 ਅੰਗ ਤੇ, ਜਿੱਥੇ ਸ਼ਲੋਕ ਦੀ ਸਮਾਪਤੀ ਹੁੰਦੀ ਹੈ। ਜਿੱਥੇ ਸ਼ਲੋਕ ਦੀ ਸਮਾਪਤੀ ਹੁੰਦੀ ਨਾ, ਥੱਲੇ ਲਿਖਿਆ ਹੁੰਦਾ।
ਠੀਕ।
ਛੱਕਾ 1, ਇਹ 541 ਅੰਗ ਤੇ। ਸਮਝ ਲੱਗ ਗਈ?
ਹਾਂਜੀ।
ਹਾਂ ਸੰਗਤ ਜੀ, ਇਸ ਵੀਡੀਓ ਨੂੰ ਤੁਸੀਂ ਹੋਰ ਵੀ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਤੁਸੀਂ ਵੀ ਲਾਹਾ ਲਓ, ਸੰਗਤਾਂ ਲੈ ਵੀ ਰਹੀਆਂ ਨੇ, ਤੇ ਗਾਂਹ ਸ਼ੇਅਰ ਕਰਿਆ ਕਰੋ ਕਿ ਹੋਰ ਵੀ ਸੰਗਤਾਂ ਜਾਂ ਮੇਰੇ ਵੀਰ ਭਰਾ ਜਿਹੜੇ ਪਾਠੀ ਸਿੰਘ ਗ੍ਰੰਥੀ ਸਿੰਘ ਨੇ, ਜਿਨ੍ਹਾਂ ਨੇ ਸੰਥਿਆ ਜੇ ਜਾਂ ਕਰ ਰਹੇ ਨੇ ਜਾਂ ਨਵੀਂ ਨਵੀਂ ਕੀਤੀ ਹੁੰਦੀ, ਇਹ ਚੀਜ਼ਾਂ ਨਾ ਭੁੱਲ ਜਾਂਦੀਆਂ, ਸ਼ਬਦ ਕਿ ਕਿਵੇਂ ਪੜ੍ਹਨੇ ਜਾਂ ਉਸਤਾਦ ਨੇ ਕਿਵੇਂ ਪੜ੍ਹਾਏ ਨੇ, ਭੁੱਲ ਜਾਂਦੇ ਆ। ਠੀਕ ਹੈ, ਤੇ ਉਹਨਾਂ ਨੂੰ ਫਿਰ ਇਹ ਯਾਦ ਰਹਿਣ, ਲਿਖ ਲਿਆ ਕਰੋ ਕਾਪੀ। ਸ਼ੇਅਰ ਕਰੋਗੇ ਸੰਗਤਾਂ ਤਾਈਂ ਤੇ ਸੰਗਤਾਂ ਵੀ ਹੋਰ ਵੀ ਲਾਹਾ ਲੈਣਗੀਆਂ। ਠੀਕ ਹੈ, ਲੱਗੀ ਸਮਝ ਸਾਰੀ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।